Shiromani Akali Dal ਦੇ ਪ੍ਰਧਾਨ ਦੀ ਭਰਤੀ ਕੱਲ੍ਹ ਹੋਣ ਜਾ ਰਹੀ ਹੈ ਔਰ ਇਸ ਭਰਤੀ ਨੂੰ ਲੈ ਕੇ ਪਹਿਲਾਂ ਹੀ ਛੇ ਪੰਜ ਤੇਜ਼ ਹੋ ਗਿਆ ਹੈ। ਵਿਰੋਧੀ ਵਿਰੋਧ ਕਰ ਰਹੇ ਨੇ, ਪੱਖ ਦੇ ਵਿੱਚ ਜਿਹੜੇ ਖੜੇ ਨੇ ਉਹ ਪੱਖ ਦੇ ਵਿੱਚ ਗੱਲ ਕਰਦੇ ਨਜ਼ਰ ਆ ਰਹੇ ਹੈ। ਹੁਣ ਜਿਹੜੇ ਪੱਖ 'ਚ ਖੜੇ ਹੈ ਉਹ ਮੋਰ ਔਰ ਲੈਸ ਇਹ ਸਮਝਦੇ ਆ, ਜਾਂ ਕਹਿ ਦਈਏ ਸਾਰੇ ਹੀ ਇਹ ਸਮਝਦੇ ਆ ਕਿ ਪ੍ਰਧਾਨ ਕਿੱਧਰ ਵੱਲ ਨੂੰ ਬਣ ਸਕਦਾ, ਪ੍ਰਧਾਨ ਕਿਹੜਾ ਸ਼ਖਸ ਬਣ ਸਕਦਾ। ਪਰ ਅਜੇ ਵੀ ਇੱਕ ਅੰਤਲੇ ਕੁਝ ਪਾਇਦਾਨ ਬਾਕੀ ਹੈਗੇ ਨੇ ਕਿ ਹੋ ਸਕਦਾ ਕਿ ਕੋਈ ਹੋਰ ਆ ਕੇ ਉੱਥੇ ਖੜੋ ਜਾਵੇ। ਪਹਿਲਾਂ ਚਰਚਾਵਾਂ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਸ਼ਾਇਦ ਐਤਕੀ ਨਾ ਬਣਾਇਆ ਜਾਵੇ, ਸ਼ਾਇਦ ਜੋ ਵਿਰੋਧ ਚੱਲਦਾ ਪਿਆ ਉਸ ਮਸਲੇ ਨੂੰ ਲੈ ਕੇ ਨਾ ਬਣਾਇਆ ਜਾਵੇ, ਪਰ ਵਿਰੋਧੀ ਅਜੇ ਵੀ ਇਹ ਦਾਅਵਾ ਕਰਦੇ ਆ ਕਿ ਅੰਤ ਨੂੰ ਹੋਣਾ ਉਹੀ ਹੈ ਜੋ ਇਹ ਚਾਹੁੰਦੇ ਨੇ ਜਾਂ ਜੋ ਇਹਨਾਂ ਨੇ ਸੋਚਿਆ ਹੋਇਆ। ਉਹਨਾਂ ਨੇ ਯਾਨੀ ਕਿ ਵਿਰੋਧੀਆਂ ਨੇ ਇਸ਼ਾਰਾ ਇਹ ਕਰ ਦਿੱਤਾ ਸੀ ਕਿ ਸੁਖਬੀਰ ਸਿੰਘ ਬਾਦਲ ਨਵੇਂ ਪ੍ਰਧਾਨ ਜਾਂ ਫਿਰ ਦੁਬਾਰਾ ਪ੍ਰਧਾਨ ਬਣ ਸਕਦੇ ਆ। ਕਿਤੇ ਨਾ ਕਿਤੇ ਇਹ ਵੀ ਚਰਚਾਵਾਂ ਨੇ ਕਿ ਭਾਵੇਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਾ ਵੀ ਬਣਾਉਣ, ਪਰ ਉਹਨਾਂ ਦੀ ਥਾਂ ਦੇ ਉੱਤੇ ਉਹਨਾਂ ਦੀ ਕਿਸੇ ਨੇੜਲੇ ਵਿਅਕਤੀ ਨੂੰ ਬਣਾਇਆ ਜਾ ਸਕਦਾ ਹੈ। ਪਹਿਲਾਂ ਜਿਵੇਂ ਬੀਬਾ ਹਰਸਿਮਰਤ ਕੌਰ ਬਾਦਲ ਦੀਆਂ ਗੱਲਾਂ ਚੱਲੀਆਂ ਕਿ ਉਹ ਬਣ ਸਕਦੇ ਆ, ਹੋ ਸਕਦਾ ਕਿ ਐਤਕੀ ਬੀਬੀ ਪ੍ਰਧਾਨ ਬਣ ਜਾਵੇ। ਹੁਣ ਗੱਲਾਂ ਇਹ ਚੱਲਦੀਆਂ ਪਈਆਂ ਕਿ ਪ੍ਰਧਾਨ ਭਾਵੇਂ manpreet ayali ਨੂੰ ਬਣਾ ਦਿੱਤਾ ਜਾਵੇ। ਇਹ ਸੁਣ ਕੇ ਹੈਰਾਨੀ ਹੁੰਦੀ ਹੈ ਨਾ। ਫਿਲਹਾਲ ਚਰਚਾਵਾਂ ਦੇ ਵਿੱਚ ਇਹ ਨਾਮ ਵੀ ਸਾਹਮਣੇ ਆ ਗਿਆ, manpreet ayali ਦਾ ਨਾਮ। ਹਾਲਾਂਕਿ manpreet ayali ਆਪਣੇ ਆਪ ਨੂੰ ਬਹੁਤ ਜ਼ਿਆਦਾ ਐਕਸਪਲੇਨ ਕਰ ਚੁੱਕੇ ਹੈ, ਆਪਣੀ ਪੋਜੀਸ਼ਨ ਨੂੰ ਐਕਸਪਲੇਨ ਕਰ ਚੁੱਕੇ ਹੈ ਔਰ ਅਕਾਲੀ ਦਲ ਜਿਹੜਾ ਬਾਦਲ ਧੜਾ ਆ ਉਹਦੇ ਤੋਂ ਅਲੱਗਾ ਹੋ ਕੇ manpreet ayali ਖੜੇ ਆ, ਇਹ ਸਭ ਨੂੰ ਪਤਾ ਹੈ। ਪਰ ਅਚਾਨਕ ਇਹ ਨਾਮ ਉੱਭਰ ਆਇਆ। ਸਿਆਸਤ ਵਿੱਚ ਕੌਣ ਕਿੱਧਰ ਵੱਲ ਨੂੰ ਹੋ ਜਾਵੇ, ਕਦੋਂ ਹੋ ਜਾਵੇ, ਇਹ ਕਈ ਵਾਰੀ ਪਤਾ ਨਹੀਂ ਲੱਗਦਾ ਹੁੰਦਾ। ਤੇ manpreet ayali ਕੀ ਇੱਧਰ ਵੱਲ ਨੂੰ ਜਾਣ ਵਾਲੇ ਹੈ, ਸਵਾਲ ਇਹ ਵੀ ਖੜਾ ਹੋ ਰਿਹਾ। ਕੀ manpreet ayali ਨੂੰ ਪ੍ਰਧਾਨ ਬਣਾਉਣ ਦੀਆਂ ਸਕੀਮਾਂ ਚੱਲਦੀਆਂ ਪਈਆਂ, ਇਹ ਵੀ ਸਵਾਲ ਖੜਾ ਹੋ ਰਿਹਾ। ਕੀ manpreet ayali Shiromani Akali Dal Badal ਧੜੇ ਦੇ ਵਿੱਚ ਵਾਪਸ ਆ ਜਾਣਗੇ? ਹੁਣ ਇਹ ਵੱਡਾ ਔਰ ਨਵਾਂ ਸਵਾਲ ਖੜਾ ਹੋ ਗਿਆ। ਆਉਣ ਵਾਲੇ ਕੱਲ੍ਹ ਨੂੰ ਕੀ ਹੋਣ ਜਾ ਰਿਹਾ ਇਹ ਇਸ ਵੇਲੇ ਸਿੱਧੇ ਤੌਰ ਤੇ ਸੌ ਫੀਸਦੀ ਕੋਈ ਵੀ ਨਹੀਂ ਦੱਸ ਸਕਦਾ। ਹਾਲਾਂਕਿ ਕਿਆਸ ਰਾਈਆਂ ਕਿਆਸ ਰਾਈਆਂ ਦੇ ਹਿਸਾਬ ਨਾਲ ਬਹੁਤ ਕੁਝ ਇਸ ਵੇਲੇ ਵਾਪਰ ਰਿਹਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।